ਪੁਲਿਸ ਨੂੰ ਦਊਂਗਾ, ਮੈਂ ਪੁਲਿਸ ਨੂੰ ਦਊਂਗਾ।
ਹਾਂ, ਚੱਲ ਕੋਈ ਨਹੀਂ, ਬਹਿ ਜਾ। ਦੋ ਹਜ਼ਾਰ ਬਾਈ ਦੇ ਮੈਂ ਧੱਕੇ ਖਾਂਦੀ ਸੀ, ਮੈਂ ਵਿਆਹ ਕੇ ਆਈ ਸੀਗੀ ਦੋ ਹਜ਼ਾਰ ਚੌਦਾਂ ਦੀ।
ਅੱਛਾ।
ਮੈਂ ਨਿੱਕੇ ਨਿੱਕੇ ਜਵਾਕਾਂ ਨੂੰ ਤਿੰਨ ਰਾਤ ਕਚਹਿਰੀ 'ਚ ਧੱਕੇ ਖਾਂਦੀ ਫਿਰਦੀ ਆ। ਕਦੀ ਮੈਂ ਥਾਣਿਆਂ 'ਚ ਜਾਂਦੀ ਆ, ਕਦੀ ਮੈਂ ਕਿੱਥੇ ਜਾਂਦੀ ਆ। ਨਿੱਕੇ ਨਿੱਕੇ ਬੱਚੇ ਚੱਕੇ ਨਾ ਮੈਂ ਕੋਈ ਘਰ ਹੈਗਾ ਕਿਰਾਇਆ ਤੇ ਮੈਂ ਧੱਕੇ ਖਾਂਦੀ ਫਿਰਦੀ ਆ। ਕਿੱਥੇ ਜਾਵਾਂ ਮੈਂ?
ਮਾਰਿਆ ਤੁਹਾਡੇ ਇੱਥੇ?
ਬਲਵਿੰਦਰ ਸਿੰਘ ਨੇ ਥੱਪੜ ਮਾਰਿਆ, ਸਾਰੇ ਮੀਡੀਆ ਵੀ ਖੜਾ ਤੇ ਸਾਰੇ ਲੋਕ ਖੜੇ ਸੀ। ਖੜੇ ਆ ਮੁੰਡਾ ਤੇ ਕੰਮ ਕਰਵਾ ਲਿਆ ਉਹ ਲੇਟ ਕੇ ਆਇਆ ਸੀਗਾ। ਮੇਰਾ ਮੇਰਾ ਘਰ ਵਾਲਾ ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰੇ ਨਾਲ ਵਿਆਹ ਆਇਆ ਸੀ, ਦੋ ਹਜ਼ਾਰ ਬਾਈ ਦਾ ਇਸ ਮੁਲਾਜ਼ਮ ਦੇ ਨਾਲ
ਹੁਣ ਆਈ ਹੋਈ ਹੋਵੇ ਉਹ ਆਪਣੇ ਇੱਥੇ?
ਮੈਂ ਆਈ ਸੀ ਮੇਰੇ ਵਕੀਲ ਦੇ ਕੋਲ। ਉਹ ਇੱਥੇ ਕੀ ਲੈਣ ਆਇਆ ਸੀ? ਉਹਨਾਂ ਲੈਣਾ ਦੇਣਾ ਨਹੀਂ ਸੀ, ਕੀ ਲੈਣ ਆਇਆ ਸੀ? ਮੇਰੇ ਤਾਂ ਕੋਰਟ ਦੇ ਵਿੱਚ ਕੇਸ ਚੱਲਦੇ ਆ ਖਰਚੇ ਦੇ। ਮੇਰੇ ਵਕੀਲ ਨੇ ਕਿਹਾ ਸੀਗਾ ਰਸੀਦਾਂ ਲੈ ਕੇ ਆਇਆ ਜੇ ਜਿਹੜੇ ਜਿਹੜੇ ਤੁਸੀਂ ਫੀਸਾਂ ਭਰੀਆਂ ਨੇ। ਮੈਂ ਤਾਂ ਉਹ ਲੈਣ ਆਈ ਸੀ, ਮੇਰੇ ਪਰਸ ਵਿੱਚ ਚੈੱਕ ਕਰ ਲਓ। ਇਹ ਕੀ ਲੈਣ ਆਇਆ ਸੀਗਾ ਇੱਥੇ? ਨਾ ਕੀ ਲੈਣਾ ਦੇਣਾ ਸੀਗਾ? ਇਹ ਕਹਿੰਦੇ ਸੀ ਅਮਨਦੀਪ ਨਾਲ ਕੋਈ ਰਿਸ਼ਤਾ ਨਹੀਂਗਾ।
ਇੱਕ ਮਿੰਟ ਗੁਰਮੀਤ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਥੋੜਾ ਜਿਹਾ ਜਾਣਕਾਰੀ ਦਿਓ ਅੱਜ ਜਿਹੜੀ
ਕੀ ਕਰਨਾ? ਆਹ ਦੋ ਕੁੜੀਆਂ ਨੂੰ ਪੈਦਾ ਕਰਕੇ ਮੇਰੇ ਪੱਲੇ ਛੱਡ ਕੇ ਗਿਆ ਗਾ। ਮੈਨੂੰ ਲੈ ਯਾਰ ਬਾਈ ਤੋਂ ਮੈਂ ਇਹਨਾਂ ਨੂੰ ਆਪਦੇ ਘਰੇ ਬਿਸਤਰ ਦੇ ਉੱਤੇ ਫੜਿਆ ਸੀ, ਦੋਵਾਂ ਜਣਿਆਂ ਨੂੰ ਰੱਖਿਆ ਹੱਥੀਂ ਮੈਂ ਉਦੋਂ
ਕੀ ਇੱਥੇ ਇੱਥੇ ਕੀ ਤੂੰ ਤੂੰ ਮੈਂ ਹੋਈ ਸੀ ਕਿ ਹੱਥੋਂ ਪਾਈ ਹੋ ਗਈ, ਕੀ ਹੋਇਆ?
ਮੈਂ ਤਾਂ ਉਹਦੇ ਵਕੀਲ ਕੋਲ ਆਈ ਸੀਗੀ, ਮੈਂ ਤਾਂ ਇੱਥੇ ਬੈਠੀ ਸੀਗੀ, ਵਕੀਲ ਮੇਰਾ ਇੱਧਰ ਹੀ ਆਇਆ ਸੀਗਾ, ਮੈਂ ਰਸੀਦਾਂ ਲੈਣ ਆਈ ਸੀ। ਬਲਵਿੰਦਰ ਸਿੰਘ ਇੱਥੇ ਕੀ ਲੈਣ ਆਇਆ ਸੀਗਾ? ਉਹ ਨਸ਼ਾ ਤਸਕਰ ਬਰਾਬਰ ਦਾ ਜ਼ਿੰਮੇਵਾਰ ਸੀਗਾ। ਉਹ ਖੁੱਲਾ ਤੁਰਿਆ ਫਿਰਦਾ ਗਾ। ਮੈਂ ਕੱਲ ਵੀ ਕਿਹਾ ਸੀ, ਉਹ ਖੁੱਲਾ ਤੁਰਿਆ ਫਿਰਦਾ। ਮੇਰੇ ਬੱਚੇ ਸਾਰੀ ਦੁਨੀਆ ਦੇ ਵਿੱਚ ਥੱਪੜ ਮਾਰਿਆ ਉਹਨੇ, ਮੇਰੇ ਹੱਥਾਂ ਪਾਈ ਕੀਤਾ। ਕੱਲਾ ਸਾਨੂੰ ਕੁਛ ਵੀ ਕਰ ਸਕਦਾ ਗਾ, ਕੋਈ ਵੀ ਨੁਕਸਾਨ ਕਰ ਸਕਦਾ ਗਾ।
ਤੁਹਾਡੇ ਕੀ ਥੱਪੜ ਮਾਰਿਆ ਇਹਨਾਂ ਨੇ?
ਮੈਂ ਥੱਪੜ ਮਾਰਿਆ ਤੇ ਗਾਲ ਤੇ ਜ਼ੋਰ ਦੀ ਮੇਰਾ ਗਲਾ ਫੜਿਆ ਹੈਗਾ। ਮੇਰਾ ਫੋਨ ਹੈ, ਆ ਫੋਨ ਫੋਨ ਲੈ ਕੇ ਆ ਸਾਰਾ ਫੋਨ। ਮੇਰਾ ਕਿਸ਼ਤਾਂ ਨਹੀਂ ਭਰੀਆਂ। ਮੈਂ ਫੋਨ ਤੇ ਮੇਰਾ ਫੋਨ ਕਰਕੇ ਮੇਰੇ ਦੋ ਮੈਂ ਜਦੋਂ ਦੀ ਮੈਂ ਇਹਨੂੰ ਮੇਰੇ ਘਰ ਆਏ ਨਾ, ਮੇਰੇ ਬੈੱਡ ਤੇ ਮੇਰੇ ਘਰੇ ਰਾਤ ਦਾ ਦੋ ਹਜ਼ਾਰ ਬਾਈ ਘਰੇ ਮੈਂ ਕਿਤਾਬ ਦੋ ਵਰਦੀਆਂ ਪਈਆਂ ਸੀ ਪੁਲਿਸ ਵਾਲੀਆਂ।
ਇਹ ਅਮਨਦੀਪ ਤੇ ਸੋਨੂੰ ਬਲਵਿੰਦਰ ਸਿੰਘ।
ਕਿੱਥੇ ਬਲਵਿੰਦਰ?
ਇੱਥੇ ਹੀ ਸੀਗਾ, ਇੱਥੇ ਹੀ ਸੀਗਾ। ਸਾਰੇ ਮੀਡੀਆ ਵਾਲੇ ਨੇ ਕਵਰ ਕੀਤਾ ਗਾ। ਇੱਥੇ ਸੀ ਕੀ ਕਰਦਾ ਸੀਗਾ ਉੱਤੇ?
ਤੁਹਾਡੇ ਥੱਪੜ ਮਾਰਿਆ ਤੁਹਾਡੇ ਕੋਲ?
ਥੱਪੜ ਮਾਰਿਆ ਮੇਰੇ ਜ਼ੋਰ 'ਚ, ਮੇਰਾ ਗਲਾ ਫੜਿਆ ਗਾ, ਮੇਰਾ ਫੋਨ ਤੋੜਤਾ ਆ, ਮੇਰਾ ਸਾਰਾ ਫੋਨ ਤਾਂ ਖੋ ਕੇ ਫੋਨ ਧਰਤੀ ਦੇ ਥੱਲੇ ਮਾਰਿਆ। ਮੈਂ ਕਿਸ਼ਤਾਂ ਵੀ ਨਹੀਂ ਭਰੀਆਂ ਫੋਨ ਦੀਆਂ। ਐ ਕਿ ਮੈਂ ਕਿਰਾਇਆ ਤੇ ਧੱਕੇ ਖਾਂਦੀ ਫਿਰਦੀ। ਪੁੱਛਾਂ ਮੇਰੇ ਮਹੱਲੇ ਵਾਲਿਆਂ ਨੂੰ, ਮੈਂ ਕਿਰਾਇਆ ਤੇ ਟਾਈਮ ਪਾਸ ਕਰਦੀ ਆ। ਇਹਨਾਂ ਕੋਲ ਦੋ ਦੋ ਕਰੋੜ ਦੀਆਂ ਕੋਠੀਆਂ ਨੇ, ਟਾਈਮ ਪਾਸ ਨਹੀਂ ਕਰਦੀ। ਕਿੱਥੋਂ ਆਈਆਂ ਦੋ ਕਰੋੜ ਦੀਆਂ ਕੋਠੀਆਂ ਇਹਦੇ ਕੋਲ? ਸਾਰਾ ਗੱਡੀਆਂ ਲਈ ਫਿਰਦੀ, ਕਿੱਥੋਂ ਆਈਆਂ? ਕਾਂਸਟੇਬਲ ਹੈ, ਇਹਨੇ ਕੋਈ ਨਰਸ ਦਾ ਕੋਰਸ ਨਹੀਂ ਕੀਤਾ। ਡਿਊਟੀ ਦੀ ਮਾਨਸਾ ਸੀ, ਕਰਦੀ ਬਠਿੰਡੇ ਪੁਲਿਸ ਲਾਈਨ ਦੇ ਵਿੱਚ ਹੈ। ਲੋਕਾਂ ਨਾਲ ਏਸੀ ਥੱਲੇ ਬਹਿ ਕੇ ਡਿਊਟੀ ਕਰ ਰਹੀ ਹੈਗੀ ਹੈ। ਇਹ ਕਾਂਸਟੇਬਲ, ਇਹਨੇ ਨਰਸ ਦਾ ਕੋਰਸ ਕੀਤਾ ਸੀਗਾ? ਇਹਨੇ ਕੋਈ ਕੋਰਸ ਨਹੀਂ ਕੀਤਾ ਨਰਸ ਦਾ। ਸਾਰਾ ਦਿਨ ਮੈਡੀਕਲ ਰੈਸਟ, ਸਾਰਾ ਦਿਨ ਮੈਡੀਕਲ ਰੈਸਟ। ਚਾਰ ਪੜਤਾਲ ਕਰੋ, ਹਰ ਟਾਈਮ ਮੈਡੀਕਲ ਰੈਸਟ ਤੇ ਇੰਸਟਾਗ੍ਰਾਮ ਤੇ ਰੀਲਾਂ ਬਣਾ ਰਹੀਆਂ, ਵਾਲ ਖੁੱਲੇ ਛੱਡ ਲੈ, ਵਰਦੀ ਪਾ ਕੇ ਰੀਲਾਂ ਬਣਾ ਕੇ। ਪੰਜਾਬ ਨੇ ਤੇ ਸਰਕਾਰ ਨੇ ਵਰਦੀ ਦਿੱਤੀ। ਵਾਧੂ ਲੜੇ ਰਲੇ ਨੇ। ਜੇ ਮੇਰੀ ਸੁਣਵਾਈ ਨਾ ਹੋਈ, ਸਾਰੇ ਦੇ ਖੁਲਾਸੇ ਕਰੂੰਗੀ ਮੈਂ। ਟਾਈਮ ਆਉਣ ਦੋ, ਕੋਈ ਚੱਕਰ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂਗਾ। ਬੇਸ਼ੱਕ ਦੀ ਜੇਲ੍ਹ ਭੇਜ ਦੋ।
ਪੁਲਿਸ ਮੁਲਾਜ਼ਮ ਵੀ ਕੋਈ ਨਾਲ ਇਹਦੇ?
ਵਾਧੂ ਜਣੇ ਨਾਲ ਨੇ। ਆਈਪੀਐਸ ਵੱਡੇ ਵੱਡੇ ਅਫਸਰ ਨੇ ਨਾਲ ਨੇ। ਦੱਸੂਗੀ ਮੈਂ ਤਾਂ, ਵਿਦ ਪ੍ਰੂਫ ਨੇ, ਵਿਦ ਪ੍ਰੂਫ ਸਭ ਦੇ। ਮੈਂ ਚਿੱਟੇ ਚਿੱਟੇ ਸਾਰੇ ਕਾਰਨਾਮੇ ਖੋਲੂੰਗੀ ਸਾਰੇ। ਜਿੰਨਾ ਜਿੰਨੀ ਪ੍ਰਾਪਰਟੀ ਬਣਾਈ, ਸਾਰਾ ਚਿੱਟੇ ਤੇ ਬਣਾਈ ਹੈ। ਆਮ ਪਬਲਿਕ ਕੋਈ ਅੰਧੀ ਨਹੀਂ, ਪੰਜਾਹ ਹਜ਼ਾਰ ਤੋਂ ਵੱਧ ਤਨਖਾਹ ਨਹੀਂ ਗੀ ਇੱਕ ਕਾਂਸਟੇਬਲ ਦੀ, ਠੀਕ ਹੈ ਨਾ? ਦੋ ਗੱਡੀਆਂ ਨੇ ਸਾਰੇ ਇਹਦੇ ਕੋਲ, ਦੋ ਗੱਡੀਆਂ। ਵਰਨਾ ਗੱਡੀ ਚਿੱਟੀ, ਦਿੱਲੀ ਨੰਬਰ, ਬੁਲਟ, ਮੇਰੇ ਕੋਲ ਫੋਟੋਆਂ ਨੇ। ਬੁਲਟ ਸਕੂਟਰੀ ਰੋਲੈਕਸ ਦੀ ਨੇ ਗੁੱਟ ਤੇ ਘੜੀ ਬੰਨੀ ਹੋਈ ਹੈ। ਸੋਨਾ ਚਾਂਦੀ ਕਿੱਥੋਂ ਆਇਆ? ਕਿਸਾਨ ਚੌਕ ਤੋਂ ਅੱਗੇ ਕਲੋਨੀ ਹੈ, ਪਲਾਟ ਲਿੱਤਾ ਡੇਢ ਸੌ ਗਜ ਦਾ, ਪੰਜ ਸੌ। ਇਹਨੇ ਮੈਨੂੰ ਪਹਿਲਾਂ ਵੀ ਮੈਂ ਕਿਹਾ ਸਿਵਲ ਹਸਪਤਾਲ ਚੱਕ ਪਾਈ ਹੋਈ ਸੀ। ਡਾਕਟਰਾਂ ਵੱਲੋਂ ਵੀ, ਡਾਕਟਰ ਦੇ ਵਿੱਚ ਪੇੜ ਮਾਰੀ ਸੀ, ਡਾਕਟਰਾਂ ਵੱਲੋਂ ਵੀ ਪਰਚਾ ਦਰਜ ਹੈ ਇਹਦੇ ਉੱਤੇ। ਇਹਦਾ ਕੰਮ ਹੀ ਇਹ ਹੈ, ਹਰ ਜਗ੍ਹਾ ਧੌਂਸ ਜਮਾਉਂਦੀ ਹੈ। ਐਂਬੂਲੈਂਸ ਡਰਾਈਵਰ ਸੀਗਾ। ਉਹੀ ਤਾਂ ਗੱਲ ਹੈ, ਐਂਬੂਲੈਂਸ ਵਾਲੇ ਦਾ ਪੁਲਿਸ ਵਾਲੇ ਨਾਲ ਕੀ ਲੈਣਾ ਦੇਣਾ? ਐਂਬੂਲੈਂਸ ਦੇ ਵਿੱਚ ਚਿੱਟਾ ਸਪਲਾਈ ਕਰਦੇ ਸੀਗੇ। ਜਦੋਂ ਐਂਬੂਲੈਂਸਾਂ ਵੇਖਦੀਆਂ।
ਬਲਵਿੰਦਰ ਹੈ ਕਿ ਬਲਜਿੰਦਰ?
ਬਲਵਿੰਦਰ, ਬਲਵਿੰਦਰ ਸਿੰਘ ਉਰਫ ਸੋਨੂ, ਝੰਡੇ ਵਾਲਾ ਪਿੰਡ ਹੈ ਇਹਦਾ ਪਿੱਛੇ। ਇਹਦਾ ਸਰਸੇ ਵਿੱਚ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਹੈ। ਘੱਟੋ ਘੱਟ ਸੌ ਪਰਚੇ ਦਰਜ ਨੇ ਇਸ ਬੰਦੇ ਦੇ, ਨਸ਼ਾ ਤਸਕਰੀ ਦੇ, ਤਿੰਨ ਸੌ ਸੱਤ ਦੇ, ਨਜਾਇਜ਼ ਅਸਲਿਆਂ ਦੇ। ਆਰਮਜਟ ਗੋੜੀ ਥਾਣੇ ਦੇ ਵਿੱਚ ਐਫ I R number ਦਸ ਗੱਡੀ ਤੇ।
ਕੋਰਟ ਚ ਕੋਰਟ ਹੈ ਬਾਈ।